ਇਹ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀਗਾ। ਜਿੱਦਾਂ ਕੋਈ ਵੀ ਅਗਰ ਆਪਾਂ ਪਹਿਲਾਂ ਕਾਰਟੂਨ ਤੋਂ ਸ਼ੁਰੂ ਹੋਇਆ, ਠੀਕ ਹੈ, ਜਿੱਦਾਂ ਕਾਰਟੂਨ ਪਰਫੈਕਟਲੀ ਬਣਨ ਲੱਗ ਗਏ। ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਜਿੱਦਾਂ ਕੋਈ ਸੀਨਰੀ ਦੇਖ ਲਈ, ਕੋਈ ਪੇਂਟਿੰਗ ਦੇਖ ਲਈ ਜਾਂ ਕਿਸੇ ਦੇ ਵੀ ਘਰੇ ਜਾਂ ਕੋਈ ਵੀ ਫੋਟੋ ਦੇਖ ਲਈ, ਪਿਕਚਰ ਦੇਖ ਲਈ, ਫਿਰ ਉਹਨੂੰ ਹੌਲੀ ਹੌਲੀ ਕਾਪੀ ਕਰਨਾ ਚਾਹਿਆ, ਜੇ ਉੱਦਾਂ ਦੀ ਹੀ ਰੀਅਲਿਸਟਿਕ ਪਰ ਹੱਥ ਦੇ ਨਾਲ ਬਣੀ ਹੋਈ ਤਸਵੀਰ ਆਪਾਂ ਬਣਾ ਬਣਾਈਏ ਅਤੇ ਉਹਦੇ ਦੇ ਉੱਤੇ ਕੰਮ ਕਰਨਾ ਮੈਂ ਸ਼ੁਰੂ ਕੀਤਾ। ਹਾਂਜੀ। ਬਰਿੰਦਰ ਬਰਾੜ, ਇਹਨਾਂ ਦਾ ਆਰਟ ਵਰਕ ਕਾਫੀ ਦੇਰ ਤੋਂ ਪਿਆ ਹੋਇਆ। ਅਤੇ ਉਸ ਤੋਂ ਬਾਅਦ ਇਹ ਲਵ ਗਿੱਲ ਜੀ ਆ, ਇਹ ਆਪਣੇ ਪੰਜਾਬੀ ਇੰਡਸਟਰੀ ਦੇ ਲਵ ਗਿੱਲ ਜੀ। ਅਤੇ ਉਸ ਤੋਂ ਬਾਅਦ 'ਚ ਜੋ ਚਮਕੀਲਾ, ਪਿਛਲੇ ਦਿਨੀ ਚਮਕੀਲਾ ਮੂਵੀ ਆਈ ਸੀ, ਉਹਦੇ ਵਿੱਚ, ਹਾਂਜੀ, ਦਿਲਜੀਤ ਦੋਸਾਂਝ। ਪਹਿਲ ਮੈਂ ਰਣਜੀਤ ਬਾਵਾ ਸਰ ਨੂੰ ਉਹਨਾਂ ਦੇ ਲਾਈਵ ਸ਼ੋਅ ਸਾਰਸ ਮੇਲਾ ਸੀ, ਜੋ ਪਿਛਲੇ ਸਾਲ ਹੋਇਆ ਸੀਗਾ ਆਪਣੇ ਐਗਰੀਕਲਚਰ ਯੂਨੀਵਰਸਿਟੀ Ludhiana ਦੇ ਵਿੱਚ, ਉਹਨਾਂ ਦਾ ਜਿਹੜਾ ਸ਼ੋਅ ਸੀਗਾ, ਉਹ ਜਿੱਦਾਂ ਕਿ ਮੈਂ ਲਾਈਵ ਉਹਨਾਂ ਦੀ ਸਟੇਜ ਦੇ ਉੱਤੇ ਬਹਿ ਕੇ ਇੰਜੋਏ ਕੀਤਾ। ਅਤੇ ਉਹਨਾਂ ਨੂੰ, ਕਿਉਂਕਿ ਮੈਂ ਉਹਨਾਂ ਲਈ ਆਰਟ ਵਰਕ ਬਣਾਇਆ ਸੀਗਾ, ਆਰਟ ਵਰਕ ਉਹ ਕ ਸੱਤਰ ਘੰਟੇ ਉਹਨੂੰ ਲੱਗ ਗਏ ਸੀਗੇ, ਜੋ ਕਿ ਬਹੁਤ ਵਾਇਰਲ ਵੀ ਹੋਇਆ, ਬਹੁਤ ਜ਼ਿਆਦਾ ਵਾਇਰਲ ਹੋਇਆ ਅਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਤਾਰੀਫ ਕੀਤੀ ਅਤੇ ਪ੍ਰੇਸ ਕੀਤਾ। ਆਪਣੇ ਨੂਰਾ ਸਿਸਟਰ ਜੀ ਹੋ ਗਏ, ਠੀਕ। ਉਸ ਤੋਂ ਬਾਅਦ 'ਚ ਆਪਾਂ ਖਾਨ ਸਾਹਿਬ ਜੀ ਹੋ ਗਏ। ਜੋ ਖਾਨ ਸਾਹਿਬ ਜੀ ਸੀ, ਉਹਨਾਂ ਨੂੰ ਮੈਂ ਉਹਨਾਂ ਦੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੀ ਜੋ ਕਿ ਇੱਕ ਪੇਂਟਿੰਗ ਆਰਟ ਵਰਕ ਸੀਗਾ, ਉਹ ਮੈਂ ਉਹਨਾਂ ਨੂੰ ਜਿੱਦਾਂ ਇੱਕ ਗਿਫਟ ਦੇ ਤੌਰ 'ਤੇ ਦਿੱਤਾ ਸੀਗਾ ਅਤੇ ਉਹ ਉਹਨਾਂ ਦੇ ਘਰੇ ਲੱਗਿਆ ਹੋਇਆ। ਇਹ ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਇਆ ਖਾਨ ਸਾਹਿਬ ਜੀ ਦੇ। ਲੋਕਡਾਊਨ ਦੇ ਵਿੱਚ ਆ ਕੇ ਮੈਨੂੰ ਜ਼ਿਆਦਾ ਹੈਲਪ ਸੋਸ਼ਲ ਮੀਡੀਆ ਨੇ ਦਿੱਤੀ ਜਾਂ ਮੋਬਾਈਲ ਕਹਿ ਲਓ ਆਪਾਂ, ਉਹਦੀ ਵਰਤੋਂ ਨਾਲ ਉਹਦੀ ਰਿਸਰਚ ਕਰਕੇ ਨਵੇਂ ਨਵੇਂ ਪ੍ਰੋਡਕਟ ਕਿਹੜੇ ਆ ਰਹੇ, ਕਿਹੜਾ ਬ੍ਰੈਂਡ ਵਧੀਆ ਆ, ਉਹਦੇ ਬਾਰੇ ਆਪਾਂ ਰਿਸਰਚ ਕੀਤੀ ਖੁਦ ਅਤੇ ਉਹਦੇ ਉੱਤੇ ਜੋ ਵੀ ਰਿਜ਼ਲਟ ਆਪਾਂ ਨਿਕਲ ਕੇ ਮਿਲੇ ਅਤੇ ਉਹਨਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਅਤੇ ਅੱਗੇ ਤੋਂ ਹੋਰ ਵੀ ਵਧੀਆ ਬੈਸਟ ਦਿੱਤਾ ਆਪਣਾ। ਜਿੱਦਾਂ ਜਿਨ੍ਹਾਂ ਤੋਂ ਇੰਸਪਾਇਰ ਹੁੰਦਾ ਸੀਗਾ, ਉਹਨਾਂ ਦੇ ਸਕੈਚ ਤਿਆਰ ਕਰਨੇ ਸ਼ੁਰੂ ਕੀਤੇ। ਅਤੇ ਹੋਰ ਜਿੱਦਾਂ ਹੀ ਮੈਨੂੰ ਛੋਟੇ ਮੋਟੇ ਪਹਿਲਾਂ ਔਡਰ ਆਉਂਦੇ ਹੁੰਦੇ ਸੀਗੇ ਜਾਂ ਮਤਲਬ ਮਤਲਬ ਘੱਟ ਤੋਂ ਘੱਟ ਪੈਸੇ ਜਾਂ ਫਿਰ ਲਾ ਲਓ ਫਰੀ ਦੇ ਵਿੱਚ ਹੀ ਮੈਨੂੰ ਔਡਰ ਕਰਨੇ ਪੈਂਦੇ ਸੀ, ਪਰ ਉਹ ਮੇਰਾ ਮਤਲਬ ਕਿ ਫਸਟ ਟਾਈਮ ਸੀਗਾ। ਲੇਕਿਨ ਹੁਣ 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 ਕਾਫੀ ਜ਼ਿਆਦਾ ਔਡਰਸ ਵੀ ਆ ਰਹੇ ਆ, ਇੱਥੇ ਤੱਕ ਕਿ ਬਾਹਰ ਕੈਨੇਡਾ ਤੱਕ, ਅਮੈਰੀਕਾ ਤੱਕ, ਇੰਗਲੈਂਡ ਤੱਕ ਵੀ ਮੇਰੇ ਆਰਟ ਵਰਕਸ ਪਹੁੰਚੇ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅੱਜ ਤੁਹਾਨੂੰ ਇੱਕ ਐਸੇ ਨੌਜਵਾਨ ਦੀ ਕਹਾਣੀ ਦਿਖਾਵਾਂਗੇ, ਜਿਸ ਉਮਰ ਦੇ ਵਿੱਚ ਬੱਚੇ ਮੋਬਾਈਲਾਂ ਤੇ ਇਸ ਸਮੇਂ ਵੀਡੀਓ ਗੇਮਸ ਖੇਡਦੇ ਨੇ, ਉਸ ਸਮੇਂ ਉਸ ਨੌਜਵਾਨ ਨੇ ਆਪਣੇ ਹੱਥ ਤੇ ਇੱਕ ਸਕੈਚ ਪੈਨਸਿਲ ਹੱਥ 'ਚ ਫੜ ਲਈ ਸੀ। ਔਰ ਤੁਹਾਨੂੰ ਦੱਸਦਾ ਕਿ ਅੱਜ ਤਕਰੀਬਨ ਉਸ ਦੀ ਉਮਰ ਜਿਹੜੀ ਹੈਗੀ ਹੈ ਤਕਰੀਬਨ ਸਤਾਰਾਂ ਸਾਲ ਦੀ ਹੋ ਚੁੱਕੀ ਹੈ ਔਰ ਇੱਥੇ ਤੱਕ ਕਿ ਉਸ ਬੱਚੇ ਨੇ ਇੰਨਾ ਨਾਮ ਬਣਾਇਆ ਕਿ ਵੱਡੇ ਵੱਡੇ ਜਿਹੜੇ ਸੈਲੀਬ੍ਰਿਟੀ ਨੇ ਪੰਜਾਬੀ ਇੰਡਸਟਰੀ ਦੇ, ਰਣਜੀਤ ਬਾਵਾ ਜਿਸ ਤਰ੍ਹਾਂ ਹੋ ਗਏ, ਉਹਨਾਂ ਨੂੰ ਉਹਨਾਂ ਨੇ ਸਕੈਚ ਜਿਹੜਾ ਆਪਣਾ ਪੇਂਟਿੰਗ ਉਹਨਾਂ ਦੀ ਤਿਆਰ ਕਰਕੇ ਉਹਨਾਂ ਨੂੰ ਦਿੱਤੀ। ਉਸ ਦੇ ਨਾਲ ਨਾਲ ਖਾਨ ਸਾਹਿਬ ਹੋ ਗਏ ਔਰ ਅਗਰ ਸਿਆਸਤਦਾਨਾਂ ਦੀ ਗੱਲ ਕਰੀਏ ਤੇ ਉਸ ਦੇ ਵਿੱਚ ਅਗਰ ਗੱਲ ਕਰੀਏ ਤੇ ਬਹਿਨ ਕੁਮਾਰੀ ਮਾਇਆਵਤੀ ਜੀ ਦਾ ਸਕੈਚ ਉਹਨਾਂ ਨੂੰ ਜਾ ਕੇ ਪਰਸਨਲੀ ਦਿੱਤਾ। ਔਰ ਉਸ ਦੇ ਨਾਲ ਨਾਲ ਅਗਰ ਗੱਲ ਕਰੀਏ ਸੋਸ਼ਲ ਵਰਕਰ ਦੇ ਵਿੱਚ ਗੱਲ ਕਰੀਏ ਤੇ ਅੱਜ ਦੇ ਸਮੇਂ ਅਗਰ ਗੱਲ ਕਰੀਏ ਤਾਂ ਸਰਦਾਰ ਕੰਵਲ ਛਾਬੜਾ ਜੀ ਦੀ, ਜਿਸ ਨੇ ਬਹੁਤ ਹੀ ਖੂਬਸੂਰਤ ਜਿਹੜਾ ਸਕੈਚ ਉਹਨਾਂ ਦਾ ਤਿਆਰ ਕੀਤਾ ਹੈਗਾ ਵਾ। ਸੋ ਫਿਰ ਇਸ ਇਸ ਨੌਜਵਾਨ ਦੇ ਨਾਲ ਗੱਲ ਕਰਦੇ ਹਾਂ, ਬਹੁਤ ਹੀ ਪਿਆਰਾ ਨਾਮ ਹੈ ਆਰਟਿਸਟ ਸੋਹਿਤ, ਔਰ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਸੋਹਿਤ ਨੂੰ ਇਹ ਸਾਰੀਆਂ ਚੀਜ਼ਾਂ ਦੀਆਂ ਆਦਤਾਂ ਪਈਆਂ ਔਰ ਕਿਸ ਪ੍ਰਕਾਰ ਦੇ ਨਾਲ ਬਚਪਨ ਤੋਂ ਲੈ ਕੇ ਤਕਰੀਬਨ ਛੇ ਸਾਲ ਦੀ ਇਹਨਾਂ ਦੀ ਉਮਰ ਸੀਗੀ ਔਰ ਤਕਰੀਬਨ ਸਤਾਰਾਂ ਸਾਲ ਦੇ ਅੱਜ ਹੋ ਚੁੱਕੇ ਨੇ। ਕਾਫੀ ਸਕੈਚ ਦੀ ਪੇਂਟਿੰਗਸ ਜਿਹੜੀਆਂ ਨੇ, ਵਾਟਰ ਕਲਰ ਦੀ ਪੇਂਟਿੰਗ ਹੈਗੀਆਂ ਨੇ, ਉਸ ਦੇ ਨਾਲ ਨਾਲ ਇਹ ਜਿਹੜੀ ਸਕੈਚ ਦੀ ਜਿਹੜੀ ਪੇਂਟਿੰਗ ਕੰਟੀਨਿਊ ਸਕੈਚ ਪੈਨਸਲ ਦੇ ਨਾਲ ਕਰਦੇ ਆ ਰਹੇ ਨੇ। ਕਿਸ ਤਰ੍ਹਾਂ ਇਹ ਸ਼ੌਂਕ ਪਿਆ ਔਰ ਅੱਜ ਕਿਸ ਪ੍ਰਕਾਰ ਦੇ ਨਾਲ ਪ੍ਰੋਫੈਸ਼ਨਲ ਜਿਹੜੀ ਪੇਂਟਿੰਗਸ ਹੈਗੀਆਂ ਨੇ ਉਹ ਆਪਣੇ ਘਰ ਜਿਹੜਾ ਤਿਆਰ ਕਰਕੇ ਔਰ ਇੱਥੇ ਤੱਕ ਕਿ ਕਾਫੀ ਆਰਡਰਸ ਵੀ ਜਿਹੜੇ ਨੇ ਇਹਨਾਂ ਕੋਲ ਆਉਂਦੇ ਨੇ। ਉਹ ਜਾਣਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਇਹ ਜਿਹੜਾ ਸ਼ੌਂਕ ਇਹਨਾਂ ਦਾ ਵਧਿਆ। ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸੋ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਥੋੜ੍ਹਾ ਜਿਹਾ ਪਰਿਵਾਰ ਪ੍ਰੋਫਾਈਲ ਬਾਰੇ ਦੱਸੋ, ਕਿਸ ਪ੍ਰਕਾਰ ਦੇ ਨਾਲ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿਹੜੇ ਸਕੂਲ ਪੜ੍ਹਦੇ ਹੋ ਤੁਸੀਂ?
ਮੇਰਾ ਨਾਮ ਆਰਟਿਸਟ ਸੋਹਿਤ ਹੈ ਅਤੇ ਮੈਂ ਸੇਖੇਵਾਲ ਸਰਕਾਰੀ ਸਕੂਲ ਪੜ੍ਹਦਾ ਹਾਂ ਅਤੇ ਮੇਰੇ ਫੈਮਿਲੀ ਦੇ ਵਿੱਚ ਮੇਰੇ ਛੋਟੀ ਸਿਸਟਰ ਆ ਅਤੇ ਬ੍ਰਦਰ ਫਾਦਰ ਆ ਅਤੇ ਮਦਰ ਆ ਅਤੇ ਜੁਆਇੰਟ ਫੈਮਿਲੀ ਆ ਸਾਡੀ ਅਤੇ ਅਸੀਂ ਸੁੰਦਰ ਨਗਰ ਬਸਤੀ ਸ਼ੇਖ ਮੁਹੰਮਦ ਵਿਖੇ ਰਹਿੰਦੇ ਹਾਂ।
ਹੂੰ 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 ਅੱਛਾ, ਅਗਰ ਗੱਲ ਕਰੀਏ ਤੇ ਸਕੂਲ ਕਿਹੜੇ ਪੜ੍ਹਦੇ ਪਏ ਤੁਸੀਂ ਇਸ ਟਾਈਮ, ਕਿਹੜੀ ਕਲਾਸ ਵਿੱਚ ਹੈਗੇ ਹੋ?
ਮੈਂ ਟਵੈਲਥ ਕਲਾਸ ਦੇ ਵਿੱਚ ਸਰਕਾਰੀ ਸੈਕੰਡਰੀ ਸੀਨੀਅਰ ਸੈਕੰਡਰੀ ਸਕੂਲ ਸੇਖੇਵਾਲ ਦੇ ਵਿੱਚ ਪੜ੍ਹਦਾ।
ਹੂੰ ਹੂੰ ਤੇ ਇਹ ਸ਼ੌਂਕ ਕਿਹੜੀ ਉਮਰ ਤੋਂ ਤੁਹਾਨੂੰ ਪਿਆ ਸੀ, ਕਿਸ ਤਰ੍ਹਾਂ ਇਹਨੂੰ ਅੱਗੇ ਕੰਟੀਨਿਊ ਜਿਹੜਾ ਕੰਟੀਨਿਊ ਕੀਤਾ ਤੁਸੀਂ?
ਇਹ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀਗਾ। ਜਿੱਦਾਂ ਕੋਈ ਵੀ ਅਗਰ ਆਪਾਂ ਪਹਿਲਾਂ ਕਾਰਟੂਨ ਤੋਂ ਸ਼ੁਰੂ ਹੋਇਆ, ਠੀਕ ਹੈ, ਜਿੱਦਾਂ ਕਾਰਟੂਨ ਪਰਫੈਕਟਲੀ ਬਣਨ ਲੱਗ ਗਏ।
ਹੂੰ ਹੂੰ
ਉਸ ਤੋਂ ਬਾਅਦ ਵਿੱਚ ਹੌਲੀ ਹੌਲੀ ਜਿੱਦਾਂ ਕੋਈ ਸੀਨਰੀ ਦੇਖ ਲਈ, ਕੋਈ ਪੇਂਟਿੰਗ ਦੇਖ ਲਈ ਜਾਂ ਕਿਸੇ ਦੇ ਵੀ ਘਰੇ ਜਾਂ ਕੋਈ ਵੀ ਫੋਟੋ ਦੇਖ ਲਈ, ਪਿਕਚਰ ਦੇਖ ਲਈ, ਫਿਰ ਉਹਨੂੰ ਹੌਲੀ ਹੌਲੀ ਕਾਪੀ ਕਰਨਾ ਚਾਹਿਆ, ਜੇ ਉੱਦਾਂ ਦੀ ਹੀ ਰਿਅਲਿਸਟਿਕ ਪਰ ਹੱਥ ਦੇ ਨਾਲ ਬਣੀ ਹੋਈ ਤਸਵੀਰ ਆਪਾਂ ਬਣਾਇਆ ਬਣਾਈਏ ਅਤੇ ਉਹਦੇ ਦੇ ਉੱਤੇ ਕੰਮ ਕਰਨਾ ਮੈਂ ਸ਼ੁਰੂ ਕੀਤਾ।
ਹੂੰ ਹੂੰ ਜੀ। ਹੂੰ ਹੂੰ ਜੀ।
ਹਾਂਜੀ।
ਤੇ ਹੌਲੀ ਇਹਨੂੰ ਕਿਸ ਤਰ੍ਹਾਂ ਤੁਸੀਂ ਅਪਡੇਟ ਕੀਤਾ ਜੀ, ਕਿਉਂਕਿ ਹੁਣ ਤਕਰੀਬਨ ਦਸ ਤੋਂ ਸਾਲ ਤੋਂ ਜ਼ਿਆਦਾ ਸਮਾਂ ਤੁਹਾਨੂੰ ਹੋ ਗਿਆ ਇਸ ਦੇ ਨਾਲ। ਸਭ ਤੋਂ ਪਹਿਲਾਂ ਕਿਹੜੀ ਪੇਂਟਿੰਗ ਤੋਂ ਸ਼ੁਰੂਆਤ ਕੀਤੀ ਔਰ ਕਿਸ ਤਰ੍ਹਾਂ ਅਲੱਗ-ਅਲੱਗ ਪੇਂਟਿੰਗ ਫਿਰ ਬਣਾਉਣੀ ਸ਼ੁਰੂ ਕੀਤੀ ਔਰ ਲੋਕਡਾਊਨ ਦਾ ਸਮਾਂ ਕਿੱਦਾਂ ਰਿਹਾ ਤੁਹਾਡਾ?
ਪਹਿਲਾਂ ਤਾਂ ਮੇਰਾ ਇੰਨੀ ਇੰਪਰੂਵਮੈਂਟ ਨਹੀਂ ਸੀਗੀ। ਲੋਕਡਾਊਨ ਦੇ ਵਿੱਚ ਆ ਕੇ ਮੈਨੂੰ ਜ਼ਿਆਦਾ ਹੈਲਪ ਸੋਸ਼ਲ ਮੀਡੀਆ ਨੇ ਦਿੱਤੀ ਜਾਂ ਮੋਬਾਈਲ ਕਹਿ ਲਓ ਆਪਾਂ, ਉਹਦੀ ਵਰਤੋਂ ਨਾਲ ਉਹਦੀ ਰਿਸਰਚ ਕਰਕੇ ਨਵੇਂ ਨਵੇਂ ਪ੍ਰੋਡਕਟ ਕਿਹੜੇ ਆ ਰਹੇ, ਕਿਹੜਾ ਬ੍ਰੈਂਡ ਵਧੀਆ ਆ, ਉਹਦੇ ਬਾਰੇ ਆਪਾਂ ਰਿਸਰਚ ਕੀਤੀ ਖੁਦ ਅਤੇ ਉਹਦੇ ਉੱਤੇ ਜੋ ਵੀ ਰਿਜ਼ਲਟ ਆਪਾਂ ਨੂੰ ਨਿਕਲ ਕੇ ਮਿਲੇ ਅਤੇ ਉਹਨਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਅਤੇ ਅੱਗੇ ਤੋਂ ਹੋਰ ਵੀ ਵਧੀਆ ਬੈਸਟ ਦਿੱਤਾ ਆਪਣਾ।
ਹੂੰ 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 ਜੀ।
ਹਾਂਜੀ।
ਬਿਲਕੁਲ। ਔਰ ਸੋ ਅਗਰ ਲੋਕਡਾਊਨ ਦੇ ਦੌਰਾਨ ਗੱਲ ਕਰੀਏ ਤਾਂ ਲੋਕਡਾਊਨ ਦੇ ਦੌਰਾਨ ਤੁਸੀਂ ਕਿੱਦਾਂ ਆਪਣੇ ਆਪ ਨੂੰ ਨਿਖਾਰਿਆ ਉਸ ਸਮੇਂ, ਕਿੱਦਾਂ ਮਿਹਨਤ ਕੀਤੀ ਇਹਦੇ 'ਤੇ?
ਲੋਕਡਾਊਨ ਦੇ ਵਿੱਚ ਮੈਂ ਯੂਟਿਊਬ ਤੋਂ ਟਿਊਟੋਰੀਅਲ ਵੀਡੀਓਸ ਦੇਖ ਕੇ, ਹੋਰ ਆਪਣੇ ਜਿੰਨੇ ਵੀ ਆਰਟਿਸਟ ਆ ਵੱਡੇ, ਉਹਨਾਂ ਨੂੰ ਫੋਲੋ ਕਰਕੇ ਅਤੇ ਸਿਰਫ ਉਹਨਾਂ ਨੂੰ ਹੀ ਜਿੱਦਾਂ ਦੇਖਿਆ, ਹੋਰ ਕੋਈ ਕੰਮ ਨਹੀਂ ਜਾਂ ਗੇਮਿੰਗ ਵਗੈਰਾ ਜਾਂ ਹੋਰ ਕੁਛ ਵੀ ਇੱਦਾਂ ਦਾ ਨਹੀਂ, ਕਿਉਂਕਿ ਮੇਰੇ ਕੋਲ ਇੱਕ ਆਰਟ ਸੀਗਾ, ਉਹਨੂੰ ਇੱਕ ਨਿਖਾਰਨ ਦਾ ਆਪਾਂ ਨੂੰ ਚਾਹੀਦਾ ਸੀਗਾ ਜ਼ਰੀਆ ਅਤੇ ਮੈਂ ਉਹ ਮੋਬਾਈਲ ਤੋਂ ਹੀ ਹ ਮਤਲਬ ਸਾਰਾ ਆਰਟ ਦੇ ਰਿਲੇਟਿਡ ਨੌਲੇਜ ਜਿਹੜੀ ਆ ਉਹ ਹਾਸਿਲ ਕੀਤੀ।
ਠੀਕ ਹੈ, ਉਹ ਸਭ ਤੋਂ ਪਹਿਲਾਂ ਫਿਰ ਕਿਹੜੀ ਪੋਸਟਰ ਤੁਸੀਂ ਤਿਆਰ, ਪੇਂਟਿੰਗ, ਸਕੈਚ ਕਰਨੇ ਸ਼ੁਰੂ ਕੀਤੇ ਹੌਲੀ ਹੌਲੀ ਕਰਕੇ, ਕਿੱਥੋਂ ਸ਼ੁਰੂਆਤ ਕੀਤੀ?
ਪਹਿਲਾਂ ਤਾਂ ਮੈਂ ਜਿੱਦਾਂ ਸੈਲੀਬ੍ਰਿਟੀਜ਼ ਆਰਟਿਸਟ ਹੋ ਗਏ, ਉਹਨਾਂ ਦੇ ਸਕੈਚ ਬਣਾਉਣੇ ਸ਼ੁਰੂ ਕੀਤੇ, ਕਿਉਂਕਿ ਉਹਨਾਂ ਦੀ ਜ਼ਿਆਦਾ ਪਬਲਿਸਿਟੀ ਕਰਕੇ। ਫਿਰ ਇਸ ਕਰਕੇ ਮੈਂ ਜਿੱਦਾਂ ਜਿਨ੍ਹਾਂ ਤੋਂ ਇੰਸਪਾਇਰ ਹੁੰਦਾ ਸੀਗਾ, ਉਹਨਾਂ ਦੇ ਸਕੈਚ ਤਿਆਰ ਕਰਨੇ ਸ਼ੁਰੂ ਕੀਤੇ।
ਹੂੰ ਹੂੰ
ਅਤੇ ਹੋਰ ਜਿੱਦਾਂ ਹੀ ਮੈਨੂੰ ਛੋਟੇ ਮੋਟੇ ਪਹਿਲਾਂ ਔਡਰ ਆਉਂਦੇ ਹੁੰਦੇ ਸੀਗੇ, ਜਾਂ ਮਤਲਬ ਮਤਲਬ ਘੱਟ ਤੋਂ ਘੱਟ ਪੈਸੇ ਜਾਂ ਫਿਰ ਲਾ ਲਓ ਫਰੀ ਦੇ ਵਿੱਚ ਹੀ ਮੈਨੂੰ ਔਡਰ ਕਰਨੇ ਪੈਂਦੇ ਸੀ।
ਹੂੰ
ਪਰ ਉਹ ਮੇਰਾ ਮਤਲਬ ਕਿ ਫਸਟ ਟਾਈਮ ਸੀਗਾ, ਲੇਕਿਨ ਹੁਣ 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 ਕਾਫੀ ਜ਼ਿਆਦਾ ਔਡਰਸ ਵੀ ਆ ਰਹੇ ਆ।
ਹੂੰ ਹੂੰ
ਇੱਥੇ ਤੱਕ ਕਿ ਬਾਹਰ ਕੈਨੇਡਾ ਤੱਕ, ਅਮੈਰੀਕਾ ਤੱਕ, ਇੰਗਲੈਂਡ ਤੱਕ ਵੀ ਮੇਰੇ ਆਰਟ ਵਰਕਸ ਪਹੁੰਚੇ ਆ।
ਅੱਛਾ, ਬਿਲਕੁਲ, ਬਹੁਤ ਵਧੀਆ ਗੱਲ ਹੈ। ਅਗਰ ਗੱਲ ਕਰੀਏ ਤੇ ਮੈਂ ਜਿਸ ਤਰ੍ਹਾਂ ਵੀ ਤੁਹਾਨੂੰ ਸਵਾਲ ਕੀਤਾ ਕਿ ਕਿੱਦਾਂ ਸ਼ੁਰੂਆਤ ਕੀਤੀ, ਕਿਹੜੇ ਕਿਹੜੇ ਸਿੰਗਰਸ ਤੋਂ ਤੁਸੀਂ ਸਟੈਪ ਬਾਏ ਸਟੈਪ ਅੱਗੇ ਵੱਧਦੇ ਗਏ ਔਰ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਜਿਹੜਾ ਵਾ ਉਹਨਾਂ ਦੇ ਬਣਾਏ ਹੋਏ ਸਕੈਚ ਉਹਨਾਂ ਤੱਕ ਪਹੁੰਚਾਏ?
ਇਹ ਬਹੁਤ ਹੀ ਜਿੱਦਾਂ ਇਹਦੇ ਵਿੱਚ ਸੰਘਰਸ਼ ਕਰਨਾ ਪਿਆ ਸਾਨੂੰ ਉਹਨਾਂ ਤੱਕ ਪਹੁੰਚਣ ਲਈ। ਜਿੱਦਾਂ ਕਿ ਆਮ ਅਗਰ ਆਪਾਂ ਕਿਸੇ ਸਿੰਗਰ ਨੂੰ, ਸੈਲੀਬ੍ਰਿਟੀ ਨੂੰ ਜਾਂ ਕਿਸੇ ਨੂੰ ਵੀ ਮਤਲਬ ਮਿਲਣਾ ਹੋਵੇ, ਉਹਨਾਂ ਦਾ ਕੋਈ ਮਤਲਬ ਤੁੱਕ ਨਹੀਂ ਬਣਦਾ ਵੀ ਉਹਨਾਂ ਦੇ ਨਾਲ ਮਿਲਣੇ ਦਾ। ਅਤੇ ਪਰ ਮੈਂ ਜਦੋਂ ਆਰਟ ਵਰਕ ਲੈ ਕੇ ਜਾਂਦਾ ਸੀਗਾ, ਉਹ ਫਿਰ ਖੁਸ਼ ਹੁੰਦੇ ਸੀਗੇ ਬਈ ਆਰਟ ਵਰਕ ਬਣਾਇਆ ਕਿਸੇ ਨੇ, ਮਿਹਨਤ ਕੀਤੀ ਹੈ ਜਾਂ ਕਿੱਦਾਂ ਵੀ।
ਹੂੰ ਹੂੰ ਹੂੰ
ਫਿਰ ਉਹ ਜਿੱਦਾਂ ਕਿ ਉਹ ਖੁਦ ਹੀ ਮਤਲਬ ਬੁਲਾ ਲੈਂਦੇ ਸੀਗੇ ਜਾਂ ਕਿੱਦਾਂ ਵੀ।
ਹੂੰ ਹੂੰ
ਪਹਿਲਾਂ ਪਰ ਸਾਨੂੰ ਜਿੱਦਾਂ ਬਹੁਤ ਮਿਹਨਤ ਕਰਨੀ ਪਈ, ਜਿੱਦਾਂ ਕੋਈ ਵੀ ਜਿੱਦਾਂ ਕਿਸੇ ਨੂੰ ਮਿਲਣਾ ਆਸਾਨ ਨਹੀਂ ਸੀ ਹੁੰਦਾ।
ਹੂੰ ਹੂੰ
ਪਰ ਜਦੋਂ ਆਰਟ ਆਰਟ ਵਰਕ ਦੇਖਦੇ ਸੀਗੇ, ਆਰਟ ਦੇਖਦੇ ਸੀ, ਫਿਰ ਉਹ ਜਿੱਦਾਂ ਆਪ ਲੈ ਕੇ ਜਾਂਦੇ ਸੀ ਵੀ ਹਾਂਜੀ ਤੁਹਾਨੂੰ ਸਪੋਰਟ ਕਰਨ।
ਹੂੰ ਹੂੰ ਅੱਛਾ, ਹੁਣ ਤੱਕ ਤੁਸੀਂ ਕਿਹੜੇ ਕਿਹੜੇ ਸੈਲੀਬ੍ਰਿਟੀ ਨੂੰ ਮਿਲ ਚੁੱਕੇ ਹੈਗੇ ਔਰ ਉਹਨਾਂ ਦੇ ਆਰਟ, ਕਿਹੜੇ ਕਿਹੜੇ ਸੈਲੀਬ੍ਰਿਟੀ ਦੇ ਆਰਟ ਬਣਾਏ ਨੇ? ਪਹਿਲਾਂ ਮਿਲਣ ਦਾ ਦੱਸੋ, ਕਿਹਨੂੰ ਕਿਹਨੂੰ ਮਿਲੇ ਹੋ?
ਪਹਿ ਮੈਂ ਰਣਜੀਤ ਬਾਵਾ ਸਰ ਨੂੰ ਉਹਨਾਂ ਦੇ ਲਾਈਵ ਸ਼ੋਅ ਸਾਰਸ ਮੇਲਾ ਸੀ, ਜੋ ਪਿਛਲੇ ਸਾਲ ਹੋਇਆ ਸੀਗਾ ਆਪਣੇ ਐਗਰੀਕਲਚਰ ਯੂਨੀਵਰਸਿਟੀ Ludhiana ਦੇ ਵਿੱਚ।
ਹੂੰ ਹੂੰ
ਉਹਨਾਂ ਦਾ ਜਿਹੜਾ ਸ਼ੋਅ ਸੀਗਾ, ਉਹ ਜਿੱਦਾਂ ਕਿ ਮੈਂ ਲਾਈਵ ਉਹਨਾਂ ਦੀ ਸਟੇਜ ਦੇ ਉੱਤੇ ਬਹਿ ਕੇ ਇੰਜੋਏ ਕੀਤਾ।
ਹੂੰ ਹੂੰ
ਅਤੇ ਉਹਨਾਂ ਨੂੰ ਕਿਉਂਕਿ ਮੈਂ ਉਹਨਾਂ ਲਈ ਆਰਟ ਵਰਕ ਬਣਾਇਆ ਸੀਗਾ, ਆਰਟ ਵਰਕ ਉਹ ਕ ਸੱਤਰ ਘੰਟੇ ਉਹਨੂੰ ਲੱਗ ਗਏ ਸੀਗੇ, ਜੋ ਕਿ ਬਹੁਤ ਵਾਇਰਲ ਵੀ ਹੋਇਆ, ਬਹੁਤ ਜ਼ਿਆਦਾ ਵਾਇਰਲ ਹੋਇਆ।
ਜੀ।
ਅਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਤਾਰੀਫ ਕੀਤੀ ਅਤੇ ਪ੍ਰੇਸ ਕੀਤਾ ਅਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤੀ। ਹਾਂਜੀ, ਅਤੇ ਉਸ ਤੋਂ ਇਲਾਵਾ ਆਪਣੇ ਨੂਰਾ ਸਿਸਟਰ ਜੀ ਹੋ ਗਏ, ਠੀਕ।
ਉਸ ਤੋਂ ਇਲਾਵਾ ਹੋਰ ਕਿੰਨੇ ਕਿੰਨੇ ਮਿਲੇ ਹੋ?
ਉਸ ਤੋਂ ਬਾਅਦ 'ਚ ਆਪਾਂ ਖਾਨ ਸਾਹਿਬ ਜੀ ਹੋ ਗਏ। ਜੋ ਖਾਨ ਸਾਹਿਬ ਜੀ ਸੀ, ਉਹਨਾਂ ਨੂੰ ਮੈਂ ਨੁ ਉਹਨਾਂ ਦੇ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਦੀ ਜੋ ਕਿ ਇੱਕ ਪੇਂਟਿੰਗ ਆਰਟ ਵਰਕ ਸੀਗਾ, ਉਹ ਮੈਂ ਉਹਨਾਂ ਨੂੰ ਜਿੱਦਾਂ ਇੱਕ ਗਿਫਟ ਦੇ ਤੌਰ 'ਤੇ ਦਿੱਤਾ ਸੀਗਾ ਅਤੇ ਉਹ ਉਹਨਾਂ ਦੇ ਘਰ ਲੱਗਿਆ ਹੋਇਆ।
ਜੀ।
ਇਹ ਮੈਂ ਉਹਨਾਂ ਦੇ ਘਰ ਵੀ ਜਾ ਕੇ ਆਇਆ ਖਾਨ ਸਾਹਿਬ ਜੀ ਦੇ, ਅਤੇ ਉਹਨਾਂ ਦੇ ਘਰ ਅੱਜ ਵੀ ਉਹ ਲੱਗਿਆ ਹੋਇਆ ਆਰਟ ਵਰਕ।
ਤੇ ਕਿਹੜੇ ਕਿਹੜੇ ਸੈਲੀਬ੍ਰਿਟੀਜ਼ ਦੇ ਤੁਸੀਂ ਹੋਰ ਬਣਾਏ ਨੇ? ਇਹ ਤਾਂ ਮਿਲੇ ਹੋਗੇ, ਕਿੰਨਾਂ ਨੂੰ ਮਿਲੇ ਹੋ ਤੇ ਹੁਣ ਤੱਕ ਕਿੰਨਾਂ ਦੇ ਬਣਾ ਚੁੱਕੇ ਹੋ ਤੁਸੀਂ?
ਹੋਰ ਹਾਂਜੀ। ਹਾਂਜੀ, ਹੋਰ ਅਸੀਂ ਪੰਜਾਬੀ ਇੰਡਸਟਰੀ ਇੰਡਸਟਰੀ ਦੀ ਗੱਲ ਕਰੀਏ ਤਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸਿੱਧੂ ਮੂਸੇਵਾਲੇ ਦਾ ਬਣਾਇਆ, ਠੀਕ ਹੈ।
ਹੂੰ।
ਉਸ ਤੋਂ ਬਾਅਦ 'ਚ ਉਹ ਉਹਨਾਂ ਦਾ ਕਰਨ ਔਜਲੇ ਦਾ ਵੀ ਇਹ ਦੇਖੋ ਪਿਆ ਹੋਇਆ ਤੁਹਾਡੇ ਸਾਹਮਣੇ, ਠੀਕ ਹੈ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਵਿੱਚ ਲਵ ਗਿੱਲ ਹੋ ਗਏ ਜੀ, ਉਹ ਆਪਣੇ ਫਿਲਮ ਇੰਡਸਟਰੀ ਦੇ ਵਿੱਚ ਆ ਪੰਜਾਬੀ 'ਚ।
ਹੂੰ ਹੂੰ
ਫਿਰ ਉਸ ਤੋਂ ਬਾਅਦ ਗਿੰਨੀ ਮਾਹੀ ਜੀ ਹੋ ਗਏ ਆਪਣੇ।
ਹੂੰ ਹੂੰ
ਫਿਰ ਜਿੱਦਾਂ ਹੋਰ ਜਿੱਦਾਂ ਜਿਹੜੇ ਫੇਮਸ ਜਾਂ ਉਹਨਾਂ ਦੇ ਗਾਣੇ ਫੇਮਸ ਹੁੰਦੇ ਸੀਗੇ, ਉਸ ਹਿਸਾਬ ਨਾਲ ਮੈਂ ਫਿਰ ਉਹਨਾਂ ਦੀ ਰੀਲਸ ਪਾਉਂਦਾ ਹੁੰਦਾ ਸੀ ਅਤੇ ਉਹ ਅੱਗੇ ਉਹਦੀ ਕੋਲੈਬ ਕਰਦੇ ਸੀ ਜਾਂ ਕਿੱਦਾਂ ਵੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਸੀ।
ਅੱਛਾ, ਇਹ ਤਾਂ ਹੋ ਗਏ ਸੈਲੀਬ੍ਰਿਟੀਜ਼ ਜਿਹੜੇ ਕਿ ਅ, ਅਕਸਰ ਚੈਨਲਸ 'ਤੇ ਆਉਂਦੇ ਨੇ, ਹੈ ਨਾ, ਅਤੇ ਉਹਨਾਂ ਦੇ ਗੀਤ ਸੁਣੇ ਜਾਂਦੇ ਨੇ ਜਾਂ ਮੂਵੀਜ਼ ਦੇਖੀਆਂ ਜਾਂਦੀਆਂ ਨੇ। ਅਗਰ ਸਿਆਸਤਦਾਨਾਂ ਦੀ ਗੱਲ ਕਰੀਏ ਤਾਂ ਸਿਆਸਤਦਾਨਾਂ ਤੁਸੀਂ ਕਿੰਨਾਂ ਨੂੰ ਇਹਨਾਂ ਨੂੰ ਮਿਲੇ ਆ, ਉਹਨਾਂ ਨੂੰ ਦਿੱਤੇ ਤੁਸੀਂ?
ਸਿਆਸਤਦਾਨਾਂ ਦੇ ਵਿੱਚ ਮੈਂ ਸਭ ਤੋਂ ਜਿਹੜੇ ਆਇਰਨ ਲੇਡੀ ਜਿਨ੍ਹਾਂ ਨੂੰ ਕਿਹਾ ਜਾਂਦਾ, ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਨੂੰ ਮੈਂ ਇੱਕ ਪੇਂਟਿੰਗ ਪਿੱਛੇ ਜਿਹੀ, ਉਹ ਵੀ ਬੜੀ ਵਾਇਰਲ ਹੋਈ ਇੰਸਟਾਗ੍ਰਾਮ 'ਤੇ ਅਤੇ ਹੋਰ ਸਾਰੇ ਸੋਸ਼ਲ ਮੀਡੀਆ 'ਤੇ, ਜਿਸ ਵਿੱਚ ਮੈਂ ਉਹਨਾਂ ਦੀ ਇੱਕ ਆਰਟ ਵਰਕ ਪੇਂਟਿੰਗ ਬਣਾਈ ਸੀਗੀ, ਜੋ ਕਿ ਉਹਨਾਂ ਨੂੰ ਉਹਨਾਂ ਦੀ ਜੋ ਇੱਕ ਰੈਲੀ ਸੀ ਨਵਾਂਸ਼ਹਿਰ ਦੇ ਕਰੀਬ, ਉੱਥੇ ਮੈਂ ਉਹਨਾਂ ਨੂੰ ਗਿਫਟ ਕਰਕੇ ਆਇਆ ਸੀਗਾ ਅਤੇ ਉਹਨਾਂ ਨੂੰ ਪਰਸਨਲੀ ਮਿਲਣ ਦਾ ਮੌਕਾ ਮਿਲਿਆ ਅਤੇ ਉਹਨਾਂ ਦਾ ਆਸ਼ੀਰਵਾਦ ਸਪੈਸ਼ਲੀ ਮਿਲਿਆ ਬਈ ਤੁਸੀਂ ਅੱਗੇ ਤੋਂ ਅੱਗੇ ਅਗਾਂਹ ਤਰੱਕੀ ਕਰਨੀ ਹੈ ਅਤੇ ਅਗਰ ਮੇਰੀ ਕਿਸੇ ਹੈਲਪ ਦੀ ਲੋੜ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ।
ਹੂੰ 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 ਹੋਰ ਕਿਹਨੂੰ ਮਿਲੇ ਹੋ?
ਹੋਰ ਆਪਾਂ ਜਿੱਦਾਂ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਵੀ ਪੀ ਪੋਸਟ ਪਿਛਲੇ ਦੋ ਕੁ ਸਾਲ ਪਹਿਲਾਂ ਅਤੇ ਉਦੋਂ ਉਹਨਾਂ ਦੀ ਬਹੁਤ ਵਾਇਰਲ ਹੋਈ ਸੀਗੀ, ਉਹਨਾਂ ਨੂੰ ਵੀ ਮਿਲਿਆ ਤਾਂ ਉਹਨਾਂ ਨਾਲ ਆ ਆਸ਼ੀਰਵਾਦ ਦਿੱਤਾ ਉਹਨਾਂ ਨੇ ਆਪਣਾ।
ਹੂੰ
ਅਤੇ ਹੋਰ ਕਾਫੀ ਜ਼ਿਆਦਾ ਲੀਡਰ ਜਿੰਨੇ ਵੀ ਆਪਣੇ ਐਮ ਐਲ ਐਸ ਆ, ਸਾਰਿਆਂ ਦੇ ਨਾਲ ਆਪਾਂ ਮਿਲਦੇ ਹਾਂ, ਸਾਰਿਆਂ ਨਾਲ ਗੱਲਬਾਤ ਕਰੀ।
ਬਿਲਕੁਲ, ਹੁਣ ਤੁਸੀਂ ਸੈਲੀਬ੍ਰਿਟੀ ਵੀ ਦੱਸਦੇ ਨੇ, ਪੋਲੀਟੀਸ਼ੀਅਨ ਵੀ ਦੱਸਦੇ ਨੇ, ਤੇ ਆਹ ਜਿਹੜੇ ਸੋਸ਼ਲ ਕੰਮ ਕਰਦੇ ਆ ਉਹਨਾਂ ਦਾ ਪੋਰਟਰੇਟ ਕਿਸ ਤਰ੍ਹਾਂ ਤਿਆਰ ਕੀਤਾ ਹੈ? ਉਹਨਾਂ ਚੋਂ ਕਿੰਨਾ ਤਿਆਰ ਕੀਤਾ?
ਸਭ ਤੋਂ ਪਹਿ ਸਭ ਤੋਂ ਪਹਿਲਾਂ ਮੈਂ ਜਿੱਦਾਂ ਕਿ ਪੀ ਪੀ ਗੋਲਡੀ ਜੀ ਜਿਹੜੇ ਆਪਣੇ, ਠੀਕ, ਅਤੇ ਪੀ ਪੀ ਗੋਲਡੀ ਜੀ ਉਹ ਮ ਮਿਲਣ ਆਏ ਸੀਗੇ ਅਤੇ ਉਹਨਾਂ ਦਾ ਵੀ ਆਰਟ ਵਰਕ ਤਿਆਰ ਕੀਤਾ, ਪਰ ਉਦੋਂ ਇੰਨੀ ਮਤਲਬ ਇਨ ਖੂਬਸੂਰਤੀ ਨਹੀਂ ਸੀਗੀ, ਪਰ ਫਿਰ ਵੀ ਉਹਨਾਂ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਅਤੇ ਮੈਨੂੰ ਸਪੋਰਟ ਕੀਤੀ ਅਤੇ ਉਦੋਂ ਉਹਨਾਂ ਨੇ ਮੈਨੂੰ ਇਨਾਮ ਵੀ ਦਿੱਤਾ ਸੀਗਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ 'ਚ ਮੈਨੂੰ ਜਿਹੜਾ ਲੱਗੇ ਆ ਆਪਣੇ ਸਭ ਤੋਂ ਪਹਿਲਾਂ, ਉਸ ਤੋਂ ਬਾਅਦ 'ਚ ਦੂਸਰੇ ਨੰਬਰ 'ਤੇ ਆਪਣੇ ਕੰਵਲ ਛਾਬੜਾ ਜੀ, ਜਿਹੜੇ ਕਿ ਬਹੁਤ ਹੀ ਜ਼ਿਆਦਾ ਗਰੀਬਾਂ ਦੀ ਜਾਂ ਜ਼ ਜ਼ਰੂਰਤਮੰਦ ਲੋਕਾਂ ਦੀ, ਮਤਲਬ ਉਹਨਾਂ ਦੇ ਵਿੱਚ ਵਿਚਰ ਕੇ ਉਹਨਾਂ ਦੇ ਨਾਲ ਜਿੱਦਾਂ ਖਾਣਾ ਵਗੈਰਾ ਖਾਂਦੇ ਆ ਜਾਂ ਕਿੱਦਾਂ ਵੀ ਹੈ ਨਾ, ਉਹਨਾਂ ਨਾਲ ਸ਼ੇਅਰ ਕਰਕੇ ਖਾਂਦੇ ਆ, ਅਤੇ ਉਹ ਚੀਜ਼ ਦੇਖ ਕੇ ਮੈਨੂੰ ਬੜੀ ਹੋਈ ਕਿ ਮੈਂ ਇਹਨਾਂ ਨੂੰ ਇੱਕ ਵਾਰੀ ਮਿਲਣਾ ਚਾਹੁੰਦਾ ਜ਼ਰੂਰ।
ਹੂੰ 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 ਹੂੰ
ਉੱਦਾਂ ਮੈਂ ਮਿਲਣੀ ਜਿੱਦਾਂ ਮਿਲਣੇ ਦਾ ਕੋਈ ਕੋਈ ਮਤਲਬ ਨਹੀਂ ਬਣਦਾ, ਠੀਕ ਹੈ, ਅਤੇ ਇਸ ਕਰਕੇ ਮੈਂ ਉਹਨਾਂ ਦਾ ਆਰਟ ਵਰਕ ਬਣਾਇਆ, ਜੋ ਕਿ ਤੁਹਾਨੂੰ ਦਿਖਦਾ ਹੀ ਹੋਵੇਗਾ ਜਾਂ ਤੁਸੀਂ ਦੇਖਿਆ ਹੋਣਾ।
ਹੂੰ ਹੂੰ ਕਿੰਨੇ ਕਿੱਦਾਂ ਦੋ ਤਸਵੀਰਾਂ ਤੁਸੀਂ ਤਿਆਰ ਕੀਤੀਆਂ ਉਹਨਾਂ ਦੀਆਂ?
ਹਾਂਜੀ, ਇੱਕ ਮੈਂ ਪਹਿਲਾਂ ਕੀਤੀ ਸੀ, ਉਸ ਤੋਂ ਬਾਅਦ 'ਚ ਦੁਬਾਰਾ ਇੱਕ ਕੀਤੀ, ਸ਼ਾਇਦ ਮੈਂ ਕਿਹਾ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਸ ਉਸ ਤੋਂ ਬਾਅਦ ਦੁਬਾਰਾ ਸ਼ੁਰੂ ਕੀਤੀ ਅਤੇ ਉਹ ਵੀ ਉਹਨਾਂ ਨੂੰ ਕਾਫੀ ਪਸੰਦ ਆਈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਵੀ ਉਹ ਸਾਂਝੀ ਕੀਤੀ ਸਾਰਿਆਂ ਦੇ ਨਾਲ, ਸਟੋਰੀ ਵੀ ਪਾਈ, ਲਾਈਕ ਵੀ ਸਾਰਾ ਕੁਛ ਕੀਤਾ, ਬਹੁਤ ਜ਼ਿਆਦਾ ਸਪੋਰਟ ਕੀਤਾ।
ਹੂੰ ਹੂੰ
ਹਾਂਜੀ।
ਸੋ ਫਾਈਨਲੀ ਹੁਣ ਅਗਰ ਗੱਲ ਕਰੀਏ, ਹੁਣ ਫਿਊਚਰ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ, ਹੁਣ ਕਿੱਦਾਂ ਮਤਲਬ ਅੱਗੇ ਨਿਕਲੋਗੇ? Because because talent ਤੁਸੀਂ ਦਿਖਾਇਆ ਕਿਸ ਪ੍ਰਕਾਰ ਦੇ ਨਾਲ ਸਾਰਾ ਕੰਮ ਕਰ ਰਹੇ ਹੋ, ਹੁਣ ਫਿਊਚਰ ਆਪਣਾ ਕਿੱਦਾਂ ਦੇਖਦੇ ਹੋ, ਅੱਗੇ ਕਿੱਦਾਂ ਜਾਓਗੇ?
ਫਿਊਚਰ ਮੈਂ ਦੇਖਦਾ ਪਿਆ ਕਿ ਅਗਰ ਆਪਾਂ ਕਲਾ ਤਾਂ ਹੈ ਆਪਣੇ ਕੋਲ, ਅਗਰ ਆਪਾਂ ਥੋੜ੍ਹਾ ਜਿਹਾ ਟੈਟੂ ਵਾਲੀ ਲਾਈਨ ਜਾਂ ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਇੱਕ ਵਾਰੀ ਇੰਟਰਸਟ ਕਰ ਲਈਏ ਨਾ ਬਈ ਆਪਾਂ, ਜਾਂ ਕੋਈ ਵੀ ਬ ਇੰਟਰਸਟ ਮੰਨ ਲਈਏ ਬਈ ਸਾਡਾ ਇਹਦੇ ਵਿੱਚ, ਤਾਂ ਉਹਦੇ ਵਿੱਚ ਬਣ ਹੀ ਜਾਂਦਾ ਹੁੰਦਾ, ਇੱਕ ਵਾਰੀ ਠਾਣਨ ਦੀ ਜ਼ਰੂਰਤ ਹੁੰਦੀ ਹੈ।
ਹੂੰ ਹੂੰ ਬਿਲਕੁਲ। ਤੁਹਾਡੇ ਪਿੱਛੇ ਕੁਝ ਪੋਸਟਰ ਪਏ ਨੇ, ਮੈਂ ਚਾਹੁੰਦਾ ਕਿ ਦਰਸ਼ਕਾਂ ਨੂੰ ਪਲੀਜ਼ ਇੱਕ ਇੱਕ ਕਰਕੇ ਦਿਖਾਓ ਤੇ ਨਾਲ ਦੱਸੋ ਕਿੰਨੇ ਕਿੰਨੇ ਤੁਸੀਂ ਤਿਆਰ ਕੀਤੇ ਆ।
ਇਹ ਇਹ ਆਰਟ ਵਰਕਸ ਨਾ ਜਿੱਦਾਂ ਕਿ ਜਿੱਦਾਂ ਔਡਰ ਹੁੰਦੇ ਆ ਉਹਨਾਂ 'ਤੇ ਆ, ਇਹ ਜਿੱਦਾਂ ਡਿਲੀਵਰ ਕਰਨਾ ਰਹਿੰਦਾ ਫਰੇਮ ਕਰਕੇ।
ਹਾਂਜੀ।
ਇਹ ਵੀ ਜਿੱਦਾਂ ਕਿਸੇ ਕਲਾਇੰਟ ਨੇ ਬਣਾਇਆ।
ਜੀ ਜੀ ਬਸ ਅੱਗੇ ਕਰੋ।
ਉਸ ਤੋਂ ਬਾਅਦ ਇਹ ਜੀ ਬਰਿੰਦਰ ਬਰਾੜ, ਇਹਨਾਂ ਦਾ ਆਰਟ ਵਰਕ ਕਾਫੀ ਦੇਰ ਤੋਂ ਪਿਆ ਹੋਇਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਇਹ ਲਵ ਗਿੱਲ ਜੀ ਆ, ਇਹ ਆਪਣੇ ਪੰਜਾਬੀ ਇੰਡਸਟਰੀ ਦੇ ਲਵ ਗਿੱਲ ਜੀ।
ਹੂੰ ਹੂੰ
ਅਤੇ ਉਸ ਤੋਂ ਬਾਅਦ 'ਚ ਜੋ ਚਮਕੀਲਾ, ਪਿਛਲੇ ਦਿਨੀ ਚਮਕੀਲਾ ਮੂਵੀ ਆਈ ਸੀ, ਉਹਦੇ ਵਿੱਚ ਹਾਂਜੀ ਦਿਲਜੀਤ ਦੋਸਾਂਝ ਆ, ਉਹਨਾਂ ਨੇ ਕਰੈਕਟਰ ਉਹਨਾਂ ਦਾ ਪਲੇਅ ਕੀਤਾ ਸੀਗਾ ਚਮਕੀਲਾ ਜੀ ਦਾ, ਉਹਨਾਂ ਦਾ ਪੇਂਟਿੰਗ ਆ ਅਤੇ ਇਹ ਚਮਕੀਲਾ ਜੀ ਦੀ ਆ ਰੀਅਲ।
ਦਲਜੀਤ ਦੋਸਾਂਝ ਜੀ। ਵਾਹ ਜੀ, ਬਹੁਤ ਹੀ ਖੂਬਸੂਰਤ ਤਿਆਰ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਸੋ ਅ, ਅਗਰ ਗੱਲ ਕਰੀਏ ਐਜ਼ ਯੂਥ, ਬਾਕੀ ਨੌਜਵਾਨਾਂ ਨੂੰ ਕਿਉਂ ਕੀ ਕਹਿਣਾ ਚਾਹੋਗੇ? Because ਤੁਸੀਂ ਅਜੇ ਪਲੱਸ ਟੂ ਦੇ ਵਿੱਚ ਪੜ੍ਹ ਰਹੇ ਹੋ, ਇੱਕ ਵਿਦਿਆਰਥੀ ਹੋ, ਇੱਕ ਚੰਗੇ ਸਟੂਡੈਂਟ ਹੋ ਔਰ ਇਹ ਇਸ ਮੌਕੇ ਦੇ ਨਾਲ ਨਾਲ ਇੱਕ ਟੈਲੈਂਟ ਤੁਸੀਂ ਜਿਹੜਾ ਤੁਹਾਡਾ ਉੱਭਰ ਰਿਹਾ, ਵੱਡੇ ਵੱਡੇ ਲੋਕਾਂ ਤੁਸੀਂ ਮਿਲ ਰਹੇ ਹੋ, ਇਸ ਉਮਰ ਤੇ ਮਿਲ ਚੁੱਕੇ ਵੀ ਹੋ, ਤੇ ਕੀ ਕਹਿਣਾ ਚਾਹੋਗੇ ਯੂਥ ਨੂੰ ਇਸ ਮੈਸੇਜ ਦੇਣਾ ਚਾਹੋਗੇ?
ਮੈਂ ਯੂਥ ਨੂੰ ਜਾਂ ਮੇਰੇ ਫਰੈਂਡਸ ਆ ਜਿਹੜੇ ਵੀ ਦੇਖਦੇ ਪਏ, ਉਹਨਾਂ ਨੂੰ ਇਹੀ ਸਲਾਹ ਦੇਣੀ ਚਾਹੂੰਗਾ ਕਿ ਤੁਸੀਂ ਆਪਣੀ ਸਕਿੱਲ ਦੇ ਉੱਤੇ ਡਿਵੈਲਪ ਕਰੋ, ਜਿੱਦਾਂ ਸਕਿੱਲ ਸਕਿੱਲ ਦੇ ਉੱਤੇ ਜ਼ਿਆਦਾ ਧਿਆਨ ਦਿਓ। ਸਟੱਡੀ ਵੀ ਜ਼ਰੂਰੀ ਆ, ਮੈਂ ਵੀ ਸਟੱਡੀ ਕਰਦਾ ਹਾਂ, ਲੇਕਿਨ ਆਪਣੀ ਜਿਹੜੀ ਸਕਿੱਲ ਆ ਨਾ ਉਹਨੂੰ ਡਿਵੈਲਪ ਕਰੋ ਜ਼ਿਆਦਾ ਤੋਂ ਜ਼ਿਆਦਾ। ਹਾਂਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਦੇ ਨਾਲ ਇਸ ਨੌਜਵਾਨ ਨੇ ਜਿਹੜਾ ਹੈਗਾ ਵਾ ਬਹੁਤ ਹੀ ਖੂਬਸੂਰਤੀ ਦੇ ਨਾਲ ਆਪਣਾ ਜਿਹੜਾ ਸਮਾਂ ਹੈਗਾ ਵਾ ਨਾ ਕਿ ਵੀਡੀਓ ਗੇਮਾਂ ਤੇ ਖਰਾਬ ਕਰਕੇ ਬਲਕਿ ਆਪਣੀ ਟੈਲੈਂਟ ਨੂੰ ਹੋਰ ਉਭਾਰ ਕੇ ਅੱਜ ਇਸ ਪ੍ਰਕਾਰ ਤੇ ਇਸ ਮੁਕਾਮ ਤੇ ਪਹੁੰਚ ਚੁੱਕਿਆ ਹੈ ਕਿ ਵੱਡੇ ਵੱਡੇ ਸੈਲੀਬ੍ਰਿਟੀਜ਼ ਨੂੰ ਪਰਸਨਲੀ ਜਾ ਕੇ ਇਹਨੇ ਆਪਣੀ ਟੈਲੈਂਟ ਦਾ ਜਿਹੜਾ ਵੇਰਵਾ ਨੂੰ ਦਿੱਤਾ ਔਰ ਬਹੁਤ ਖੂਬਸੂਰਤੀ ਦੇ ਨਾਲ ਉਹਨਾਂ ਨੇ ਜਿਹੜੇ ਸਕੈਚ ਤਿਆਰ ਕੀਤੇ ਔਰ ਬਹੁਤ ਹੀ ਖੂਬਸੂਰਤੀ ਦੇ ਨਾਲ ਅ, ਜਿਹੜੇ ਆਰਟਿਸਟ ਨੇ ਉਹਨਾਂ ਨੂੰ ਵੀ ਇਹਨਾਂ ਦਾ welcome ਕੀਤਾ। ਸੋ ਤੁਸੀਂ ਦੇਖ ਸਕਦੇ ਹੋ ਕਿ ਟੈਲੈਂਟ ਤੁਹਾਨੂੰ ਕਿੱਥੋਂ ਦੀ ਕਿੱਥੇ ਤੱਕ ਲੈ ਕੇ ਜਾ ਸਕਦਾ ਹੈਗਾ ਵਾ ਵਿਦਆਊਟ ਐਨੀ ਕੋਸਟ। ਅਗਰ ਤੁਹਾਡੇ ਹੱਥ 'ਚ ਕੋਈ ਵੀ ਹੁਨਰ ਹੈ, ਕੋਈ ਵੀ ਟੈਲੈਂਟ ਹੈ, ਤਾਂ ਤੁਸੀਂ ਵੀ ਬਿਨਾਂ ਕਿਸੇ ਪੈਸੇ ਦੇ ਆਪਣੇ ਟੈਲੈਂਟ ਨੂੰ ਲੈ ਕੇ ਜਾ ਸਕਦੇ ਹੈਗੇ ਹੋ, ਅੱਗੇ ਤੱਕ ਵੱਧ ਵੀ ਸਕਦੇ ਹੋ ਔਰ ਫਿਊਚਰ ਦੇ ਵਿੱਚ ਆਪਣੇ ਆਪ ਨੂੰ ਇੱਕ ਵੱਡਾ ਬ੍ਰਾਂਡ ਬਣਾ ਕੇ ਮਾਰਕੀਟ ਤੇ ਵੀ ਛਾ ਸਕਦੇ ਹੈਗੇ ਹੋ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।